ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਪੰਜ ਕੁੰਡੇ ਗਿਣ ਲੈਣੇ, ਫਿਰ ਪੰਜ, ਫਿਰ ਪੰਜ। ਪੰਜ ਪੰਜ ਕੁੰਡੇ ਗਿਣਦੇ ਹੋਏ ਪੰਜ ਕੁੰਡੇ ਤੁਸੀਂ ਵੱਧ ਰੱਖਣੇ ਆ। ਤਿੰਨ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਦੋ ਕੁੰਡੇ ਸਾਈਡਾਂ ਵਾਸਤੇ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਡਿਜ਼ਾਈਨ ਸਿਰਫ ਦੋ ਹੀ ਕੁੰਡਿਆਂ ਤੇ ਬਣਦਾ ਵਾ। ਪੁੱਠੇ ਕੁੰਡੇ ਤੁਸੀਂ ਆਪਣੀ ਮਰਜ਼ੀ ਨਾਲ ਵੀ ਰੱਖ ਸਕਦੇ ਹੋ। ਮੈਂ ਇੱਥੇ ਤਿੰਨ ਰੱਖੇ, ਤੁਸੀਂ ਦੋ ਵੀ ਰੱਖ ਸਕਦੇ ਹੋ, ਚਾਰ ਵੀ ਆ, ਤੁਹਾਡੀ ਆਪਣੀ ਮਰਜ਼ੀ ਆ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਤਿੰਨ ਕੁੰਡੇ ਪੁੱਠੇ ਬਣਾਉਣੇ। ਡਿਜ਼ਾਈਨ ਸਿਰਫ ਦੋਵਾਂ ਸਿੱਧਿਆਂ ਕੁੰਡਿਆਂ ਤੇ ਬਣਨਾ। ਪਹਿਲਾ ਧਾਗਾ ਛੱਡ ਕੇ ਦੂਸਰੇ ਧਾਗੇ ਦੇ ਹੇਠੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਲੂਪ ਬਣਾ ਲੈਣੀ। ਇਹ ਲੂਪ ਨੂੰ ਢਿੱਲਾ ਹੀ ਰੱਖਣਾ। ਦੋ ਕੁੰਡੇ ਸਿੱਧੇ ਬਣਾਉਣੇ। ਫਿਰ ਪਹਿਲਾ ਧਾਗਾ ਛੱਡ ਕੇ ਦੂਸਰੇ ਧਾਗੇ ਦੇ ਹੇਠੋਂ ਦੀ ਸਿਲਾਈ ਨੂੰ ਪਾਉਣਾ, ਇੱਧਰ ਵੀ ਇੱਕ ਐਕਸਟਰਾ ਲੂਪ ਬਣਾ ਲੈਣੀ। ਇਹ ਦੋਵਾਂ ਕੁੰਡਿਆਂ ਦੇ ਸਾਈਡਾਂ ਤੇ ਦੋ ਦੋ ਕੁੰਡੇ ਵੱਧ ਗਏ, ਚਾਰ ਕੁੰਡੇ ਬਣ ਗਏ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਪਹਿਲੀ ਸਿਲਾਈ 'ਚ ਬਣਾਉਣਾ। ਤਿੰਨ ਕੁੰਡੇ ਪੁੱਠੇ, ਡਿਜ਼ਾਈਨ ਸਿਰਫ ਦੋਵਾਂ ਕੁੰਡਿਆਂ ਸਿੱਧਿਆਂ ਤੇ ਬਣਨਾ। ਪਹਿਲਾ ਧਾਗਾ ਛੱਡ ਕੇ ਦੂਸਰੇ ਧਾਗੇ ਦੇ ਹੇਠੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਲੂਪ ਬਣਾਉਣੀ, ਦੋ ਕੁੰਡੇ ਸਿੱਧੇ, ਫਿਰ ਇੱਕ ਪਹਿਲਾ ਧਾਗਾ ਛੱਡ ਕੇ ਦੂਸਰੇ ਧਾਗੇ ਦੇ ਹੇਠੋਂ ਸਿਲਾਈ ਨੂੰ ਪਾਉਣਾ, ਇੱਧਰ ਵੀ ਇੱਕ ਐਕਸਟਰਾ ਲੂਪ ਬਣਾ ਲੈਣੀ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ ਇਹੀ ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਪਹਿਲੀ ਸਿਲਾਈ ਕੰਪਲੀਟ ਕਰਨੀ। ਦੋ ਕੁੰਡੇ ਸਿੱਧੇ, ਪਹਿਲਾ ਧਾਗਾ ਛੱਡ ਕੇ ਦੂਸਰੇ ਧਾਗੇ ਦੇ ਹੇਠੋਂ ਦੀ ਸਿਲਾਈ ਨੂੰ ਪਾਉਣਾ, ਇੱਧਰ ਵੀ ਇੱਕ ਲੂਪ ਬਣਾ ਲੈਣੀ। ਲਾਸਟ ਵਿੱਚ ਤਿੰਨ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਬਣਾਉਣੀ ਦੂਸਰੀ ਸਿਲਾਈ ਸਾਰੀ ਪੁੱਠੀ ਆ। ਜਿਹੜੀਆਂ ਐਕਸਟਰਾ ਲੂਪਾਂ ਬਣਾਈਆਂ, ਉਹਨਾਂ ਨੂੰ ਸਲਿੱਪ ਕਰਨਾ, ਉਹਨਾਂ ਨੂੰ ਬਣਾਉਣਾ ਨਹੀਂ। ਬਾਕੀ ਸਾਰੇ ਕੁੰਡਿਆਂ ਨੂੰ ਹੀ ਪੁੱਠਾ ਪੁੱਠਾ ਬਣਾਉਣਾ। ਜਿਹੜੀਆਂ ਐਕਸਟਰਾ ਲੂਪਾਂ ਬਣਾਈਆਂ, ਸਿਰਫ ਉਹਨਾਂ ਨੂੰ ਸਲਿੱਪ ਕਰਨਾ, ਬਾਕੀ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾਉਣਾ। ਇਹ ਮੈਂ ਦੂਸਰੀ ਸਿਲਾਈ ਬਣਾ ਕੇ ਤੀਸਰੀ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾ ਲੈਣਾ। ਜਿਹੜੇ ਤਿੰਨ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਹੀ ਬਣਾਉਣਾ।
ਇਹ ਦੋ ਕੁੰਡੇ ਆ, ਦੋ ਲੂਪਾਂ ਵਾ, ਇਹ ਚਾਰ ਕੁੰਡੇ ਬਣ ਗਏ। ਇਹਨਾਂ ਚੌਵਾਂ ਕੁੰਡਿਆਂ ਨੂੰ ਬੈਕ ਲੂਪ ਤੋਂ ਲੈਣਾ, ਇਹਨਾਂ ਦਾ ਇੱਕ ਬਣਾ ਲੈਣਾ, ਧਾਗੇ ਨੂੰ ਢਿੱਲਾ ਹੀ ਰੱਖਣਾ। ਫਿਰ ਇਹਨਾਂ ਚੌਵਾਂ ਕੁੰਡਿਆਂ ਨੂੰ ਅੱਗਿਓਂ ਦੀ ਸਿਲਾਈ ਤੇ ਲੈਣਾ, ਇਸ ਤਰੀਕੇ ਨਾਲ ਇਹਨਾਂ ਦਾ ਇੱਕ ਕੁੰਡਾ ਫਿਰ ਬਣਾ ਲੈਣਾ। ਦੇਖੋ, ਡਿਜ਼ਾਈਨ ਬਣ ਗਿਆ। ਇਹ ਫਿਰ ਦੋ ਕੁੰਡੇ ਹੀ ਬਣ ਗਏ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਪੰਜ ਕੁੰਡਿਆਂ ਦਾ ਡਿਜ਼ਾਈਨ ਤੀਸਰੀ ਸਿਲਾਈ 'ਚ ਬਣਾਉਣਾ। ਜਿਹੜੇ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਹੀ ਬਣਾਉਣਾ। ਜਿਹੜੇ ਦੋ ਕੁੰਡੇ ਸਿੱਧੇ, ਦੋ ਲੂਪਾਂ ਬਣਾਈਆਂ, ਇਹਨਾਂ ਚੌਵਾਂ ਕੁੰਡਿਆਂ ਬੈਕ ਲੂਪ ਤੋਂ ਲੈਣਾ, ਚੌਵਾਂ ਦਾ ਇੱਕ ਬਣਾ ਲੈਣਾ। ਫਿਰ ਇਹਨਾਂ ਚੌਵਾਂ ਕੁੰਡਿਆਂ ਨੂੰ ਅੱਗਿਓਂ ਦੀ ਲੈਣਾ, ਚੌਵਾਂ ਕੁੰਡਿਆਂ ਦੇ ਦੋ ਕੁੰਡੇ ਬਣ ਗਏ। ਜਿੰਨੇ ਸਾਡੇ ਕੋਲ ਕੁੰਡੇ ਫਿਰ ਓਨੇ ਹੀ ਹੋ ਗਏ। ਡਿਜ਼ਾਈਨ ਦੀ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਚੌਵਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਚੌਵਾਂ ਦਾ ਇੱਕ ਬਣਾ ਲੈਣਾ। ਬੈਕ ਲੂਪ ਤੋਂ ਇੱਕ ਵਾਰ ਫਿਰ ਇਹਨਾਂ ਨੂੰ ਅੱਗਿਓਂ ਦੀ ਲੈਣਾ, ਇਹਨਾਂ ਦਾ ਫਿਰ ਇੱਕ ਕੁੰਡਾ ਬਣਾ ਲੈਣਾ। ਲਾਸਟ ਵਾਲੇ ਤਿੰਨ ਕੁੰਡੇ ਪੁੱਠੇ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਚੌਥੀ ਸਿਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾ ਕੇ ਕੰਪਲੀਟ ਕਰਨਾ। ਇਹ ਮੈਂ ਚੌਥੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਕੇ ਫਿਰ ਤੁਹਾਨੂੰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕੋਟੀ, ਸਵੈਟਰ, ਸਕਿਵੀ ਤੇ ਬਣਾ ਸਕਦੇ ਹੋ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.